ਮੰਮੀ ਬੈਠੇ ਹੋ?
ਹਾਂ ਪੁੱਤ, ਬੈਠੀ ਆ, ਜਾ। ਤੇ ਤੂੰ ਕੱਪੜੇ ਪਾ ਲਏ, ਤੂੰ ਕਿੱਥੇ ਚੱਲੀ ਆ?
ਉਹ ਮੰਮੀ ਚੱਲੀ ਮੈਂ ਪਿੰਡ, ਲਖਬੀਰ ਆਂਦੇ ਆ।
ਲੈ ਝਟਪਟ ਹੀ ਤਿਆਰ ਹੋ ਪਈ ਆ ਤੂੰ।
ਮੰਮੀ ਹਫਤਾ ਤੇ ਹੋ ਗਿਆ ਏ, ਉਹ ਤੇ ਮੇਰੀ ਸੱਸ ਅਜੇ ਕੁਛ ਕਹਿੰਦੀ ਨਹੀਂ ਹੈਗੀ ਤਾਂ ਮੈਂ ਇੱਥੇ ਰਹਿ ਲਿਆ, ਤੇ ਹੁਣ ਕਿੰਨੇ ਕੁ ਦਿਨ ਰਹੀ ਜਾਣਾ। ਨਾਲੇ ਮੈਨੂੰ ਫੋਨ ਆਇਆ ਸੀ ਲਖਬੀਰ ਦਾ, ਕਹਿੰਦੇ ਮੰਮੀ ਨੇ ਹੋਰ ਕਿੰਨਾ ਕੁ ਕੰਮ ਕਰਨਾ, ਵਿਆਹ ਇੱਕ ਦੋ ਉਹਨਾਂ ਨੂੰ ਜਾਣਾ ਉੱਥੇ, ਤੇ ਕਹਿੰਦੇ ਫਿਰ ਘਰ ਵੀ ਕਿਸੇ ਨੇ ਰਹਿਣਾ ਹੈ।
ਹੂੰ। ਅੱਛਾ।
ਨਾਲੇ ਤੁਹਾਨੂੰ ਪਤਾ ਬੋਰਡ ਲਾਇਆ ਸੀ ਟਿਊਸ਼ਨ ਦਾ, ਫਿਰ ਬੱਚੇ ਵੀ ਪਤਾ ਕਰਨ ਆਉਂਦੇ ਆ।
ਆਹੋ ਉਹ ਤੇ ਗੱਲ ਹੈਗੀ ਹੈ, ਚਲੋ ਤੇ ਕੰਮ ਚੰਗੀ ਗੱਲ ਹੈ ਪੁੱਤ, ਕੰਮ ਚੱਲੇਗਾ ਤੇ ਵਧੀਆ ਹੋ ਜਾਏਗਾ। ਤੇ ਮੈਂ ਤਾਂ ਆਂਦੀ ਹਾਂ ਦਿਹਾੜੀ ਹੋਰ ਰਹਿੰਦੀ।
ਫੇਰ ਆ ਜਾਂਗੀ ਮੰਮੀ, ਫੇਰ ਰਹਿ ਕੇ ਜਾਵਾਂਗੀ। ਨਾਲੇ ਨਾ ਸਿਆਲ ਆ ਗਿਆ, ਠੰਡ ਬੜੀ ਹੋ ਗਈ।
ਬੱਚੇ ਪੜਾਉਣ ਡਿਆ ਵੀ ਤੂੰ ਕਿੱਥੇ ਨਿਕਲਿਆ ਜਾਣਾ ਧੀਏ ਤੇਰੇ ਕੋਲ।
ਕੋਈ ਨੀ, ਇੱਕ ਦੋ ਦਿਨ ਹੀ ਆ ਜਾਊਂਗੀ ਫੇਰ।
ਆਹੋ।
ਨਾਲੇ ਤੁਹਾਨੂੰ ਪਤਾ ਠੰਡ ਵੀ ਹੋ ਗਈ ਹੈ।
ਮੈਨੂੰ ਦੱਸਿਆ ਹੀ ਨਹੀਂ, ਮੈਂ ਚਲੋ ਕੋਈ
ਮੰਮੀ ਆ ਰਹਿਣ ਦੋ,
ਦੋ ਹਜ਼ਾਰ ਰੁਪਈਆ ਹੀ ਫੜ, ਸੂਟ ਸਾਟ ਸੂਟ ਸਾਟ ਸਵਾ ਲਈ।
ਮੈਂ ਕਹਿੰਦੀ ਰਹਿਣ ਦੋ।
ਤੂੰ ਮੈਨੂੰ ਦੱਸਿਆ ਨਹੀਂ ਵੀ ਮੈਂ ਅੱਜ ਚੱਲ ਜਾਣਾ, ਨਹੀਂ ਤੇ ਮੈਂ ਹੋਰ ਲੈ ਆਉਂਦੀ ਕਢਾ ਕੇ।
ਵੇਖਾਂ ਮਾਤਾ ਦਾ ਹਾਲ ਕਿੱਦਾਂ ਮੁੱਠਾਂ ਦੇ ਵਿੱਚ ਪੈਸੇ ਦੇਈ ਜਾਣ ਡਈ ਦਵਾ ਦਾ। ਫੇਰ ਪਤਾ ਕੀ ਕਹਿਣਾ, ਮੈਂ ਤੇ ਕੁੜੀ ਨੂੰ ਕੁਛ ਦਿੱਤਾ ਹੀ ਨਹੀਂ, ਕੁੜੀ ਮੇਰੀ ਏਦਾਂ ਹੀ ਚਲ ਗਈ ਹੈਂ। ਤੇ ਹੁਣ ਹਾਲ ਵੇਖ ਲੈ ਇਹਦਾ, ਚੋਰੀਆਂ ਵੇਖ ਕਿੱਦਾਂ ਕਮਾਉਣ ਡਈ ਆ। ਜੇ ਦੇਣੀ ਆ ਤਾਂ ਸਾਡੇ ਸਾਹਮਣੇ ਦੇ, ਸਾਨੂੰ ਹੀ ਪਤਾ ਲੱਗੇ ਵੀ ਕੀ ਦਿੱਤਾ ਤੇ ਕੀ ਨਹੀਂ ਦਿੱਤਾ। ਆਹੋ ਤੇ ਗੱਲਾਂ ਮਾੜੀਆਂ ਮਾਤਾ ਤੇਰੀਆਂ, ਮੁੜ ਕੇ ਕਹਿਣਾ ਕੁੜੀ ਨੂੰ ਕੁਛ ਨਹੀਂ ਦੇ ਕੇ ਤੋਰਿਆ, ਖਾਲੀ ਹੱਥ ਹੀ ਚਲ ਗਈ ਮੇਰੀ ਧੀ। ਕਰ ਲੋ ਕਰ ਲੋ ਜੋ ਕਰਨਾ, ਹੁਣ ਤਾਂ ਮੈਂ ਵੇਖ ਲਿਆ ਵਾ। ਕੋਈ ਨੀ, ਕੁੜੀ ਨੇ ਤਾਂ ਚਲੀ ਜਾਣਾ ਵਾ, ਮਾਤਾ ਨੂੰ ਤਾਂ ਬਾਅਦ ਚ ਮੈਂ ਦੱਸੂਗੀ ਨਾ ਪਤਾ, ਜਿਹੜੀਆਂ ਇਹਦੀਆਂ ਮੁੱਠਾਂ ਡਈ ਆ ਭਰਨ। ਕੋਈ ਨਾ, ਮੇਰੇ ਹੱਥ ਹੀ ਆਉਣਾ ਵਾ, ਕਰੂੰਗੀ ਇਲਾਜ ਫਿਰ ਚੰਗੀ ਤਰ੍ਹਾਂ।
ਥੋੜੀ ਦੇ ਦੋ, ਤੁਸੀਂ ਆਪਣੀ ਦਵਾਈ ਦਾਰੂ ਵਾਸਤੇ ਰੱਖ ਲਓ ਥੋੜੀ।
ਥੋੜੇ ਹੀ ਆ, ਕਿਉਂ ਚੁੱਪ ਕਰਕੇ ਫੜ ਲਾ, ਉਹਨੂੰ ਪਤਾ ਲੱਗ ਗਿਆ ਨਾ ਬੜਾ ਨੂੰ ਤੇ ਉਹਨੂੰ ਤੇ ਆਖਣਾ ਦੇਈ ਜਾਂਦੀ ਹੈ ਧੀ ਨੂੰ, ਮੈਂ ਤੈਨੂੰ ਪਰਦੇ ਨੂੰ ਦਿੱਤੇ ਆ, ਖਰ- ਵਰਤ ਲਈ ਤੂੰ ਸੂਟ ਸਾਟ ਬਣਾ ਲਈ।
ਮੈਨੂੰ ਪਹਿਲਾਂ ਹੀ ਪਤਾ ਸੀ ਕਿ ਵੇਖ ਨਾ ਲਵੇ ਗਈ ਕਿੱਥੇ ਏਦਾਂ।
ਇੱਥੇ ਹੀ ਤੁਰੀ ਫਿਰਦੀ ਸੀ ਚੁੱਪ।
ਮੈਂ ਕਿਹਾ ਮਿਲਣਾ ਬਾਅਦ ਚ ਫੇਰ ਕਹੂੰਗੀ ਦੇਖਾਂ ਮਾਂ ਨੂੰ ਮਿਲ ਕੇ ਚੱਲ ਗਈ।
ਨਹੀਂ ਮੇਰੇ
ਨਾਲੇ ਵੀਰ ਜੀ ਕਿੱਥੇ ਆ?
ਉਹ ਵੀ ਇੱਥੇ ਕਿਤੇ ਬਾਹਰ ਹੋਣਾ ਵਾ ਕਿਤੇ, ਸ਼ਾਇਦ ਕਿਤੇ ਬੰਬੀ ਵੱਲ ਚੱਲ ਗਿਆ ਹੋਏ, ਪਤਾ ਨਹੀਂ ਮੈਨੂੰ ਹੁਣ ਉਹਦਾ।
ਚੱਲ ਕੋਈ ਨੀ, ਲਖਬੀਰ ਆਂਦੇ ਨਾ ਤੇ ਫਿਰ ਚੱਲ ਜਾਣੇ। ਦੇਖ ਲਾ ਮੰਮੀ ਅੱਜ ਫੇਰ ਆਉਣ ਲੱਗੇ ਆ ਤੇ ਇਹਨੂੰ ਮੈਂ ਦੱਸਿਆ ਨੀ, ਤੁਸੀਂ ਇਹਨੂੰ ਜਾ ਕੇ ਹੁਣ ਗੱਲ ਕਰੋਗੇ, ਉਹ ਜਵਾਈ ਆ ਲੱਗਾ ਤੇ ਪਕੌੜੇ ਪਕਾੜੇ ਕੱਢ ਲਈ।
ਹੂੰ। ਆਹੋ ਚਲੋ ਉਹਨਾਂ ਚਾਹ ਪੀ ਕੇ ਚੱਲ ਜਾਣਾ ਵਾ।
ਆਹੋ ਮੈਂ ਤਾਂ ਹੀ ਤਿਆਰ ਹੋ ਗਈ ਆ ਨਾ, ਚਾਹ ਹੀ ਪੀਣੀ ਆ, ਰੋਟੀ ਪਾਣੀ ਨਹੀਂ ਖਾਣਾ, ਕਿਉਂਕਿ ਉਹਨਾਂ ਨੇ ਡਿਊਟੀ ਤੋਂ ਆਉਣਾ, ਫਿਰ ਆਣ ਕੇ ਫਿਰ ਤੁਹਾਨੂੰ ਪਤਾ ਹਨੇਰਾ ਹੋ ਜਾਂਦਾ ਸ਼ਾਮ ਨੂੰ, ਧੁੰਦਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਅੱਜ ਕੱਲ੍ਹ।
ਹਾਂ ਠੀਕ। ਇਹ ਇਹ ਗੱਲ ਤਾਂ ਹੈਗੀ ਆ, ਠੰਡ ਵਾ ਨਾਲੇ ਹੁਣ ਪੁੱਤ।
ਆਹੋ ਤੇ ਕੋਈ ਨੀ ਮੰਮੀ, ਮੈਂ ਫੇਰ ਆਵਾਂਗੀ ਤੇ ਜੇ ਲੋੜ ਹੋਈ ਨਾ ਤੇ ਮੈਨੂੰ ਫੋਨ ਕਰ ਦਿਓ।
ਤੇ ਚਲੋ ਹਾਂ
ਨਾਲੇ ਤੁਸੀਂ ਚੱਕਰ ਮਾਰੋ ਉੱਧਰ ਹੁਣ।
ਕੋਈ ਕੋਈ ਨੀ ਮਾਰਾਂਗੀ ਮੈਂ ਵੀ ਠੰਡ ਠੁੰਡ ਦਾ ਕਰਕੇ ਜੇ ਮੈਂ ਵੀ ਆ।
ਕੋਈ ਗੱਲ ਨੀ, ਹਜੇ ਠੰਡ ਥੋੜੀ ਆ, ਚੱਕਰ ਮਾਰੋ।
ਹਾਂ
ਨਾਲੇ ਮੇਰੀ ਸੱਸ ਨੂੰ ਇਹ ਹੋਊਗਾ ਕਿ ਇਹਦੀ ਮਾਂ ਆਂਦੀ ਹੈ ਪਿੱਛੇ, ਵੀਰ ਜੀ ਇਹ ਤੇ ਆਂਦੇ ਨੀ ਹੁਣ, ਇਹ ਚੱਕਰ ਮਾਰਨ ਫਿਰ ਤੇ ਹੋਈ ਕੋਈ ਗੱਲ ਹੀ ਨੀ।
ਚਲੋ ਕੋਈ ਨੀ ਫਿਰ। ਆਹੋ ਨਹੀਂ ਮਾਰ ਆਵਾਂਗੇ ਫੇਰਾ, ਕੋਈ ਗੱਲ ਨੀ।
ਆਹੋ ਤੇ ਤੁਸੀਂ ਆ ਜਿਓ ਫਿਰ ਇਕੱਲੇ, ਕੋਈ ਨੀ ਤੁਹਾਨੂੰ ਲਖਬੀਰ ਅੱਗੇ ਅੱਡੇ ਤੋਂ ਲੈ ਜਾਊਗਾ।
ਚਲੋ ਵੇਖ ਲਾਂਗੇ, ਜੇ ਤੇ ਨਾਲ ਮੁੰਡਾ ਤੁਰ ਪਊਗਾ ਤੇ ਠੀਕ ਆ, ਨਾ ਤੁਰੂਗਾ ਤੇ ਫਿਰ ਮੈਂ ਆਖਾਂਗੀ ਮੈਨੂੰ ਚੜਾਇਆ ਆ ਤੇ ਗਾੜੀ ਫਿਰ ਉਹ ਲੈ ਜਾਊਗਾ ਆਣ ਕੇ।
ਆਹੋ ਚਲੋ ਠੀਕ ਹੈ। ਹਾਂ ਮੰਮੀ ਜਾ ਕੇ ਕਹੋ ਉਹਨੂੰ ਕਿ ਜਵਾਈ ਆ ਲੱਗਾ ਤੇ ਬੱਚ- ਹਾਂ ਆਹੋ ਚਲੋ ਤੁਸੀਂ ਕਹੋ ਤੇ ਮੈਂ ਦੇਖ ਲਾਂ ਹੋਰ ਕੋਈ ਸਮਾਨ ਤੇ ਨਹੀਂ ਰਹਿ ਗਿਆ।
ਆਹੋ ਮੈਂ ਕਹਿੰਨੀ ਆ ਵੀ ਉਹ ਪ੍ਰਾਹੁਣਾ ਆਉਣ ਲੱਗਾ ਈ ਤੇ ਕੋਈ ਤਿਆਰੀ ਕਰ ਚਾਹ ਪਾਣੀ ਦੀ। ਉਹ ਨਾ ਫੋਕੀ ਚਾਹ।
ਹੋਰ ਫਿਰ ਕਾਰੋਬਾਰ ਫਿਰ ਕਿਤਨਾ ਪ੍ਰਾਹੁਣਿਆ?
ਕਾਰੋਬਾਰ ਠੀਕ ਆ ਭਾਜੀ, ਬਸ ਡਿਊਟੀ ਗਿਆ ਹਾਂ ਤੇ ਮੈਂ ਕਿਹਾ ਚੱਲ ਆਉਂਦੇ ਆਉਂਦੇ ਰਮਨ ਨੂੰ ਲੈ ਹੀ ਜਾਂਦਾ ਵਾਂ।
ਅੱਛਾ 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 ਅੱਛਾ।
ਉਹ ਤੂੰ ਤੇ ਐਵੇਂ ਕਾਹਲੀ ਰਿਹਾ ਕਰ, ਮੈਂ ਆਪ ਹੀ ਛੱਡ ਆਊਂਗਾ ਤੇ ਡੰਗ ਰਹਿਣ ਦੇ ਯਾਰ ਇਹਨੂੰ ਹੈਂ।
ਉਹ ਨਹੀਂ, ਉਦਾਂ ਤਾਂ ਭਾਵੇਂ ਰਹਿਣ ਦਿੰਦੇ, ਕੋਈ ਗੱਲ ਨਹੀਂ।
ਹਾਂ ਹਾਂ।
ਉਹ ਨਾ ਅਸਲ 'ਚ ਨਾ ਟਿਊਸ਼ਨ ਦਾ ਬੋਰਡ ਲਾ ਲਿਆ ਵਾ ਤੇ ਬੱਚੇ ਫਿਰ ਨਾਲੇ ਤੇ ਠੰਡ ਹੋ ਗਈ ਜ਼ਿਆਦਾ ਤੇ ਲੋਕੀ ਫਿਰ ਸ਼ਹਿਰ ਨਹੀਂ ਭੇਜ ਭੇਜਣ ਦੇ ਬੱਚੇ ਹੁਣ, ਤੇ ਲਾਗੇ ਹੋਣ ਕਰਕੇ ਨਾ ਫਿਰ ਪੁੱਛਣ ਬੜੇ ਜਣੇ ਆਉਂਦੇ ਆ।
ਅੱਛਾ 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 ਅੱਛਾ, ਉਹਦਾ ਸੈਂਟਰ ਖੋਲਿਆ ਵਾ। ਹੂੰ ਹੂੰ। ਓਏ ਆਹੋ, ਇਹ ਤੇ ਗੱਲ ਤੇਰੀ ਠੀਕ। ਹਾਂ ਹਾਂ।
ਤੇ ਹੁਣ ਵੈਸੇ ਇੱਕ ਤਰੀਕ ਹੋ ਗਈ ਆ ਤੇ ਕੱਲ ਤੋਂ ਫਿਰ ਆਪਣਾ ਜਾਵੇ ਬੱਚਿਆਂ ਨੂੰ, ਨਾਲੇ ਟਿਊਸ਼ਨ ਪੜ੍ਹ ਜੂਗੀ ਤੇ ਨਾਲੇ ਇਹਦਾ ਥੋੜਾ ਜਿਹਾ ਮਨ ਹੋਰ ਹੋ ਜਾਊਗਾ।
ਹੂੰ ਹੂੰ। ਉਹ ਚੱਲ ਦੱਸਾਂ ਗੱਲ ਇੱਕ ਹੋਰ ਵਾ, ਜੇ ਮਹਾ ਕਾਰੋਬਾਰ ਚਲੋ ਦੁਕਾਨ ਦਕੂਨ ਮਿਲੀ ਆ ਤੇ ਇਹ ਆ ਵੀ ਹੁਣ ਨਾ ਇਹਨੂੰ ਵੀ ਸਮਝਾਈ ਵੀ ਡਟ ਕੇ ਮਿਹਨਤ ਕਰੇ ਉੱਥੇ ਹੈਂ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ, ਤਾਂ ਹੀ ਇਹ ਮੈਨੂੰ ਕਹਿੰਦੀ ਸੀ ਵੀ ਪਹਿਲਾਂ ਨਾ ਬੱਚਿਆਂ ਨੇ ਆ ਜਾਣਾ ਵਾ।
ਵੇਖ ਮੇਰੀ ਵੇਖ ਮੇਰੀ ਬਹੂ ਗੱਲ ਸੁਣ, ਜੇ ਕਿਸੇ ਕੋਲ ਪੈਸੇ ਲੈਣੇ ਆ ਤੇ ਅਗਲੇ ਦਾ ਧੀ ਪੁੱਤ ਜਿਹੜਾ ਵਾ ਨਾ ਬਿਲਕੁਲ ਬਰਾਬਰ ਪੜ੍ਹਾਏ ਉਹਨੂੰ, ਠੀਕ ਨੀ?
ਹਾਂਜੀ। ਨਹੀਂ, ਬਿਲਕੁਲ ਬਿਲਕੁਲ, ਮਿਹਨਤ ਪੂਰੀ ਹੋਣੀ ਚਾਹੀਦੀ ਆ, ਫੇਰ ਹੀ ਫਾਇਦਾ ਵਾ।
ਆਹੋ। ਹਾਂ, ਉਹ ਤੇ ਗੱਲ ਵਾ ਨਾ।
ਏਦਾਂ ਨਹੀਂ ਕੋਈ ਗੱਲਬਾਤ ਵੀ ਐਵੇਂ ਪੈਸੇ ਇਕੱਠੇ ਕਰੀ ਜਾਈਏ, ਅਗਲੇ ਨੂੰ ਆਵੇ ਜਾਵੇ ਕੋਈ ਨਾ, ਫਿਰ ਫਾਇਦਾ ਕੀ?
ਇਹ ਆ ਵੀ ਬੱਚਾ ਉਹਨਾਂ ਦਾ ਚੰਗਾ ਪੜੂਗਾ, ਉਹ ਗਾੜੀ ਹੋਰ ਦਸਾਂ ਨੂੰ ਦੱਸਣਗੇ ਤੇ ਚੱਲ ਸਾਡੀ ਕੁੜੀ ਦਾ ਕਾਰੋਬਾਰ ਵੱਧ ਜਾਊਗਾ।
ਇਹ ਗੱਲ ਤਾਂ ਤਾਂ ਹੀ ਟਿਊਸ਼ਨ ਪੜ੍ਹਾਉਣ ਦਾ ਤਾਂ ਹੀ ਫਾਇਦਾ ਜੇ ਵੀ ਜੇ ਬੱਚੇ 'ਚ ਵੀ ਇੰਪਰੂਵਮੈਂਟ ਹੋਵੇ, ਤੇ ਜੇ ਬੱਚਾ ਹੀ ਉੱਥੇ ਰਹਿਣ ਜਿੱਦਾਂ ਸਕੂਲ ਪੜ੍ਹਨਾ ਤੇ ਫਿਰ ਟਿਊਸ਼ਨ ਦਾ ਫਾਇਦਾ ਕੀ?
ਆਹੋ। ਹਾਂ ਹਾਂ ਹਾਂ, ਇਹ ਤੇ ਗੱਲ ਹੈਗੀ। ਉਹ ਚੱਲ ਕਈ ਨਾ ਮਾਂ ਪਿਓ ਢਿੱਲਾ ਵੀ ਬੱਚਾ ਹੁੰਦਾ ਵੀ ਚੱਲ ਟਿਊਸ਼ਨ ਤੇ ਜਾ ਕੇ ਤੇ ਚੱਲ ਪਊਗਾ। ਇਹ ਆ ਵੀ ਥੋੜੀ ਮੱਝ ਮੇਰਾ ਸਿਰ ਖਪਾਈ ਵੱਧ ਕਰਨੀ ਪੈਂਦੀ ਬੱਚੇ ਨਾਲ, ਹਨਾ।
ਹਾਂਜੀ ਹਾਂਜੀ। ਉਹ ਨਹੀਂ ਨਹੀਂ, ਉਹ ਕਰ ਲੂਗੀ, ਇੰਨਾ ਕੁ ਤਾਂ ਮੈਨੂੰ ਪਤਾ ਹੈਗਾ, ਇੰਨਾ ਕਰ ਲੂਗੀ ਕੰਮ, ਉਹਦੇ ਕਰਕੇ ਨਹੀਂ ਤਾਂ ਉਦਾਂ ਦੀ ਕੋਈ ਗੱਲ ਨਹੀਂ।
ਆਹੋ। ਤੇ ਇਹੀ ਆ ਵੀ ਚਲੋ ਚੱਲ ਬੜਾ ਵਧੀਆ ਵਾ।
ਉਹ ਭਾਵੇਂ ਹੋਰ ਦਸ ਦਿਨ ਲਾ ਲੈਂਦੀ, ਉਦਾਂ ਦੀ ਕੋਈ ਗੱਲ ਨਹੀਂ।
ਹੂੰ ਹੂੰ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ।
ਇਹ ਮੈਨੂੰ ਕਹਿੰਦੀ ਪਈ ਸੀ, ਆਂਦੀ ਮੈਂ ਦੋ ਕੁ ਦਿਨ ਹੋਰ ਨਹੀਂ ਆ ਤੇ ਮੁੜ ਕੇ ਫਿਰ ਤੁਹਾਨੂੰ ਪਤਾ ਨਿਕਲ ਨਹੀਂ ਜਾਂਦਾ ਘਰੋਂ ਤੇ।
ਦੱਸ। ਹਾਂ ਹਾਂ ਹਾਂ। ਓਏ ਆਹੋ, ਗੱਲ ਤੇ ਆ ਵੀ ਹੈਗੀ ਆ।
ਹਾਂਜੀ, ਨਾਲੇ ਮੰਮੀ ਵੀ ਡੇ ਹੀ ਕਹਿਣ, ਆਂਦੇ ਵੀ ਦਿਨ ਜ਼ਿਆਦਾ ਹੋ ਗਿਆ, ਮੁੜ ਕੇ ਲੋਕੀ ਵੀ ਆਂਢੀ ਗੁਆਂਢੀ ਬੜੀਆਂ ਗੱਲਾਂ ਕਰਨ ਲੱਗ ਪੈਂਦੇ ਆ ਕਿ ਪਤਾ ਨਹੀਂ ਇੰਨੇ ਦਿਨ ਹੋ ਗਏ ਚਲ ਗਈ, ਆਈ ਨਹੀਂ, ਪਤਾ ਨਹੀਂ ਕੀ ਗੱਲ ਹੋਈ।
ਉਹ ਉਹ ਮੇਰੀ ਗੱਲ ਸੁਣ ਲੈ, ਕਿਸੇ ਦੇ ਵੱਲ ਵੇਖ ਕੇ ਨੀ ਆਪਣਾ ਟਾਈਮ ਕੱਢੀ ਹੁੰਦਾ ਸੀ, ਆਪਣੇ ਆਪ ਵੱਲ ਵੇਖੋ ਬਸ, ਠੀਕ ਹੈ। ਤੁਹਾਨੂੰ ਕਿੰਨਾ ਚੰਗਾ ਲੱਗਦਾ ਵਾ। ਅੱਜ ਕੱਲ ਕਿਸੇ ਨੂੰ ਰੋਟੀ ਖਾਂਦਾ ਵੇਖ ਕੇ ਬੰਦਾ ਕੋਈ ਖੁਸ਼ ਵਾ?
ਉਹ ਤੁਹਾਨੂੰ ਪਤਾ ਵਾ ਭਾਜੀ, ਬੰਦੇ ਨਹੀਂ ਗੱਲਾਂ ਕਰਦੇ ਹੁੰਦੇ, ਇਹ ਜਨਾਨੀਆਂ ਗੱਲਾਂ ਕਰਦੀਆਂ ਆ ਜਾ ਕੇ।
ਓਏ ਆਹੋ, ਗੱਲ ਤੇ ਤੇਰੀ ਠੀਕ ਵਾ।
ਹਾਂਜੀ, ਘਰਾਂ 'ਚ
ਬੰਦਿਆਂ ਬੰਦਿਆਂ ਨੂੰ ਨਹੀਂ ਗੱਲਾਂ ਦਾ ਮਤਲਬ ਹੁੰਦਾ, ਜਨਾਨੀਆਂ ਨੂੰਹਾਂ ਕੱਢਦੇ ਆ।
ਉਹ ਨਾ ਉਹਨਾਂ ਨੂੰ ਕਿਸੇ ਨਾਲ ਲੈਣਾ ਦੇਣਾ, ਕੋਈ ਕਿਤੇ ਗਿਆ ਕੋਈ ਨਹੀਂ ਗਿਆ, ਇਹ ਬੀਬੀਆਂ ਦੇ ਕੰਮ ਆ।
ਆਹੋ, ਇਹ ਗੱਲ ਹੈਗੀ ਆ। ਬੀਬੀਆਂ ਬੀਬੀਆਂ ਦਾ ਕੰਮ ਆ, ਵਾਕਿਆ ਗੱਲ ਤੇਰੀ ਠੀਕ।
ਕਿਸੇ ਦੇ ਘਰ ਜਾ ਕੇ ਗੱਲ ਕਰ ਲੈਣੀ ਕਿ ਲੱਭਣ ਨਹੀਂ ਡਈ ਕੁੜੀ ਕਿੱਥੇ ਗਈ ਆ, ਹੈ ਤੇ ਤੂੰ ਇਹ ਕੰਮ ਕਰਕੇ ਵੀ ਵਿਆਹ ਕੀਤਾ ਸੀ, ਮੁੜ ਕੇ ਕੱਲ ਨੂੰ ਕੰਮ ਵੀ ਸਾਰਾ ਤੂੰ ਕਰੇ, ਨੌ ਤੇਰੀ ਕਿੱਥੇ ਆ, ਫਿਰ ਇਦਾਂ ਦੀਆਂ ਗੱਲਾਂ ਹੁੰਦੀਆਂ।
ਆਹ ਇਹ ਤੇ ਹੈ। ਹਾਂ ਹਾਂ ਹਾਂ। ਓਏ ਆਹੋ, ਗੱਲ ਤੇ ਆ ਵੀ ਹੈਗੀ ਆ।
ਹਾਂਜੀ ਹਾਂਜੀ, ਇਸੇ ਕਰਕੇ ਆਂਦੇ ਵੀ ਚੱਲ ਤੂੰ ਲੈ ਹੀ ਆ, ਵੀ ਲੋਕਾਂ ਦੀ ਜ਼ਰੂਰੀ ਗੱਲਾਂ ਸੁਣਨੀਆਂ।
ਉਹ ਚਲੋ ਇੰਨਾ ਵਾ ਵੀ ਚਲੋ ਜੇ ਕੰਮ ਤੁਰ ਪਏ ਨਾ ਤੇ ਕੰਮ ਮਾੜਾ ਨੀਗਾ।
ਹਾਂਜੀ।
ਤੇ ਚੱਲ ਇਹ ਆ ਵੀ ਚਲੋ ਅਸੀਂ ਬੜੀ ਪੜ੍ਹਾਈ ਲਿਖਾਈ ਸੀ ਆਪਣੇ ਲਖਬੀਰ, ਠੀਕ ਨੀ?
ਨਹੀਂ, ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਮੈਨੂੰ ਪਤਾ ਹੈ ਕਿਤੇ ਨਾ ਕਿਤੇ ਨਾ ਧੀ ਪੁੱਤ ਪੜੇ ਦਾ ਮੁੱਲ ਪੈਂਦਾ ਹੀ ਪੈਂਦਾ ਵਾ, ਠੀਕ ਨੀ?
ਇਹ ਗੱਲ ਤੇ ਹੈ ਬਿਲਕੁਲ ਸਹੀ ਗੱਲ, ਸਹੀ ਗੱਲ ਜੀ।
ਹਾਂ, ਕੁਛ ਨਾ ਕੁਛ ਬੰਦਾ ਲੈ ਬਹਿੰਦਾ ਵਾ, ਠੀਕ ਨੀ?
ਨਹੀਂ, ਗਾੜੀ ਨਾ ਪੇਪਰ ਵੀ ਆਉਣ ਵਾਲੇ ਆ, ਮੈਨੂੰ ਇਹ ਆ ਵੀ ਚੱਲ ਨਾਲ ਬੱਚੇ ਪੜ੍ਹਾਊਗੀ ਤੇ ਨਾਲੇ ਆਪਣੀ ਤਿਆਰੀ ਕਰੀ ਜਾਊਗੀ, ਘਰ ਟਾਈਮ ਨੀ ਗਾ ਨਿਕਲਦਾ ਪੜ੍ਹਦਾ।
ਹਾਂ। ਆਹੋ। ਉਹ ਨਹੀਂ ਨਹੀਂ, ਚੱਲ ਵਧੀਆ ਵਧੀਆ ਵਾ। ਉਹ ਨਹੀਂ ਨਹੀਂ, ਇਹ ਤਾਂ ਗੱਲ ਤੁਹਾਡੀ ਠੀਕ ਹੈ। ਚਲੋ ਅੱਜ ਕੱਲ ਤੇ ਸਮਾਂ ਇਸ ਤਰ੍ਹਾਂ ਦਾ ਵੀ ਸਾਰੇ ਜੀ ਕਮਾਉਣ ਤੇ ਅਹ, ਬਹੂ ਫੇਰ ਸਰਦਾ ਵਾ, ਠੀਕ ਨੀ?
ਹਾਂਜੀ ਹਾਂਜੀ, ਟਾਈਮ ਨਹੀਂ ਲੱਗਦਾ। ਬਿਲਕੁਲ ਬਿਲਕੁਲ ਸਹੀ ਗੱਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਪਹਿਲੀਆਂ ਸਮਾਂ ਗੱਲਾਂ ਹੋਰ ਹੁੰਦੀਆਂ ਸੀ ਵੀ ਇੱਕ ਜਣਾ ਕਮਾਉਂਦਾ ਸੀ, ਦਸ ਜਣੇ ਖਾਣ ਵਾਲੇ, ਪਰ ਨਹੀਂ, ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਹੁਣ ਚੱਲ ਤੂੰ ਵੀ ਆਪਣੇ ਕਾਰੋਬਾਰ ਤੇ ਲੱਗਾ ਵਾ, ਇਹ ਵੀ ਆਰੇ ਲੱਗ ਜੂਗੀ ਹੈ।
ਸਹੀ ਗੱਲ, ਸਹੀ ਗੱਲ ਜੀ। ਸਹੀ ਗੱਲ, ਸਹੀ ਗੱਲ ਜੀ।
ਆ ਚਲੋ।
ਹਾਂਜੀ, ਚਲੋ ਹੋ ਗਈ ਹੋਣੀ ਤਿਆਰ ਮੇਰੇ ਹਿਸਾਬ ਨਾਲ ਰਮਨ ਵੀ।
ਹਾਂ ਹਾਂ, ਚਲੋ ਕੋਈ ਨਹੀਂ, ਮਾਰ ਦਿੰਦੇ ਆਵਾਜ਼।
ਆ ਆ ਮੈਂ ਨਾ ਚੱਲੀਏ ਫਿਰ, ਮੁੜ ਕੇ ਹਨੇਰਾ ਬੜਾ ਹੋ ਜਾਂਦਾ ਬਾਅਦ ਚ, ਦਿਨ ਵੀ ਇਦਾਂ ਦੇ ਹੀ ਆ।
ਹਾਂ ਹਾਂ ਹਾਂ। ਤੇ ਆਹੋ, ਇਹ ਤਾਂ ਗੱਲ ਹੈਗੀ, ਮੁੜ ਕੇ ਠੰਡ ਹੋ ਜਾਂਦੀ ਆ। ਹਾਂ, ਚਲੋ।
ਰਮਨ।
ਮੰਮੀ ਆ ਗਏ ਆ।
ਚਲੋ ਚੱਲੀਏ।
ਚਲੋ ਬਹੁਤ ਟਾਈਮ ਬੜਾ ਹੋ ਗਿਆ।
ਚੱਲ ਮੰਮੀ ਚੰਗਾ ਫਿਰ।
ਕਾਹਲੇ ਪੈ ਗਏ ਤੁਸੀਂ ਤੇ ਝੱਟ ਪੱਟ ਹੀ। ਹੈਂ, ਠੀਕ ਹੈ, ਚਾਹ ਪੀ ਕੇ ਤੁਰ
ਆਹ ਦੇਖ ਲਓ ਹੁਣ ਇਹਨਾਂ ਨੇ ਜਾਣਾ। ਚੰਗਾ ਵੀਰ ਜੀ।
ਚੱਲ ਚੰਗਾ ਪੁੱਤ, ਠੀਕ ਆ।
ਪਿਆ ਵਾ, ਰੋਟੀਆਂ ਵੀ ਖਾ ਕੇ ਚੱਲ
ਉਹ
ਵੀਰ ਜੀ
ਜਾਂਦੇ।
ਫਿਰ ਕਿਤੇ
ਭਾਬੀ
ਹੈਂ,
ਆਵਾਂਗੇ, ਫਿਰ ਰਾਤ ਰਵਾਂਗੇ।
ਭਾਬੀ ਚਲੋ ਕੋਈ ਨੀ ਫਿਰ ਚੱਲ ਜਾਣੇ, ਫੇਰ ਆਵਾਂਗੇ।
ਇੱਥੇ ਵੇ ਕਿਤੇ, ਕੋਈ ਗੱਲ ਨਹੀਂ। ਆਹ
ਚੰਗਾ ਫਿਰ।
ਤੇ ਨਾ ਮੇਰੀ ਗੱਲ ਸੁਣ, ਜਦੋਂ ਕਿਤੇ ਛੁੱਟੀ ਹੋਇਆ ਕਰੂਗੀ ਨਾ ਤੇ ਗੇੜਾ ਮਰਵਾ ਜਾ ਕਰੀ ਭੈਣ ਮੇਰੀ ਨੂੰ। ਹੈਂ, ਆਹੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਿਲ ਕੇ ਜਾਇਆ ਕਰਾਂਗੇ।
ਕੋਈ ਨੀ, ਤੁਸੀਂ ਵੀ ਵੀਰ ਜੀ ਆਇਓ, ਭਾਬੀ ਨੂੰ ਲੈ ਕੇ ਨਾਲ ਆਇਓ।
ਨਹੀਂ, ਮੈਂ ਮਾਰੂੰਗਾ ਗੇੜਾ ਇਹਨੂੰ।
ਮੰਮੀ ਨੂੰ ਮੈਂ ਕਿਹਾ, ਮੰਮੀ ਕਹਿੰਦੀ ਕੋਈ ਨੀ ਆਵਾਂਗੇ।
ਉਹ ਜਾਂ ਮੈਂ ਤੇ ਇਹ ਆਵਾਂਗੇ ਤੇ ਜਾਂ ਫਿਰ ਤੇਰੀ ਭਰਜਾਈ ਨਾਲ ਆਊਗੀ।
ਕੋਈ ਗੱਲ ਨੀ, ਚਲੋ ਠੀਕ ਹੈ ਮੰਮੀ ਫਿਰ।
ਹੈਂ, ਆਹੋ
ਚਲੋ
ਚੰਗਾ ਫਿਰ, ਹਨੇਰਾ ਨਾ ਪੁੱਤ ਕਰੋ।
ਆਹੋ,
ਤਾਂ ਹੀ ਕਹਿਣਾ, ਚਲੋ ਠੀਕ ਆ।
ਚੰਗਾ,
ਚਲੋ।
ਅਸੀਂ ਜਾਂਦੇ ਹਾਂ, ਚਲੋ ਰੋਟੀ ਖਾ ਕੇ ਜਾਂਦੇ ਹਾਂ।
ਰਮਨ,
ਹਾਂਜੀ।
ਕੀ ਗੱਲ ਜਿਉਂਦੀ ਹੋਈ ਹੈ, ਸੁੱਚੀ ਪਈ ਹੈ?
ਨਹੀਂ ਸੋਚੀ ਕੀ ਪੈਣਾ, ਓਦਾਂ ਹੀ ਬਸ ਬੈਠੀ ਸੀ।
ਅੱਛਾ ਅੱਛਾ, ਨਹੀਂ ਮੈਂ ਜੇ ਕੋਈ ਹੈ ਗੱਲਬਾਤ ਦੱਸ ਦੇ, ਉੱਥੇ ਤੇਰੀ ਕੋਈ ਗੱਲ ਹੋਈ?
ਗੱਲ ਕੀ ਹੋਣੀ ਆ ਉੱਥੇ, ਕੀ ਗੱਲ ਹੋਣੀ ਆ, ਹੁਣ ਹਫਤਾ ਰਹਿ ਕੇ ਆਈ ਆ।
ਹੂੰ।
ਭਾਬੀ ਦਾ ਸੁਭਾਅ ਨੀ ਬਦਲਦਾ। ਜੋ ਵੀ ਜੋ ਦੀ ਵਿਆਹੀ ਆਈ ਆ ਨਾ, ਉਹਦਾ ਸੁਭਾਅ ਉਹੀ ਰਿਹਾ। ਮੈਂ ਸੋਚਿਆ ਸੀ ਚੱਲ ਹੁਣ ਰਹਿ ਕੇ ਆਵਾਂਗੇ ਤੇ ਚੱਲ ਭਾਬੀ ਨਾਲ ਹਨਾ ਕੋਈ ਦੁੱਖ ਸੁੱਖ ਫੋਲਾਂਗੀ, ਕੋਈ ਗੱਲਾਂ ਬਾਤਾਂ ਕਰਾਂਗੀ, ਪਰ ਉਹਦਾ ਨਾ ਸੁਭਾਅ ਏਦਾਂ ਦਾ ਕਿ ਉਹ ਕਹਿੰਦੀ ਮੇਰੇ ਲਾਗੇ ਹੀ ਨਾ, ਮੇਰੇ ਲਾਗੇ ਹੀ ਨਾ ਬੈਠ।
ਉਹ ਚੱਲ ਯਾਰ, ਮੇਰੀ ਗੱਲ ਸੁਣ, ਹਰ ਇੱਕ ਦਾ ਆਪਣਾ ਸੁਭਾਅ ਹੁੰਦਾ ਵਾ, ਕਿਸੇ ਦੇ ਕਹਿਣ ਨਾਲ ਕਦੀ ਕੋਈ ਸੁਭਾਅ ਨਹੀਂ ਬਦਲ ਜਾਂਦੇ।
ਉਹ ਗੱਲ ਤੇ ਨਹੀਂ ਹੈਗੀ। ਮੈਂ ਪਤਾ ਕੀ ਗੱਲ ਆ, ਮੰਮੀ ਨਾਲ ਵੀ ਉਹੀ ਸੁਭਾਅ, ਮੇਰੇ ਨਾਲ ਵੀ ਉਹੀ ਸੁਭਾਅ, ਵੀਰ ਜੀ ਨਾਲ ਸੁਭਾਅ ਠੀਕ ਆ, ਠੀਕ ਹੈ ਨਾ, ਤੇ ਜੇ ਉਹਦੇ ਆ, ਉਹਦਾ ਵੀ ਅੱਗੇ ਭ- ਭਾਬੀ ਵਾਲਾ ਹਿਸਾਬ ਆ।
ਉਹ ਚੱਲ ਕੋਈ ਗੱਲ ਨਹੀਂ, ਛੱਡ। ਆਪਣੀ ਮੇਨ ਗੱਲ ਹੁੰਦੀ ਆ ਵੀ ਮਾਂ ਠੀਕ ਰਵੇ, ਉਹ ਠੀਕ ਠਾਕ ਰਹਿੰਦੇ ਨੀ?
ਮੰਮੀ ਤਾਂ ਠੀਕ ਨੇ, ਮੰਮੀ ਦੀ ਨੀ ਕੋਈ ਗੱਲ ਹੈਗੀ, ਪਰ ਮੰਮੀ ਜਦੋਂ ਦੀ ਇਹ ਗੱਲਾਂ ਸੁਣ ਲੈਂਦੇ ਨਾ, ਫਿਰ ਮੰਮੀ ਥੋੜਾ ਜਿਹਾ ਨਾ ਮਨ ਕਰ ਲੈਂਦੇ ਆ ਹਲਕਾ।
ਉਹ ਯਾਰ ਉਹ ਤੇ ਫਿਰ ਹੁੰਦਾ ਹੀ ਹੁੰਦਾ ਵਾ, ਗੱਲਾਂ ਵੀ ਆ ਜਾ ਕੇ ਕਿਹੜੀ ਛੱਡਦੀਆਂ ਹੋਣੀਆਂ।
ਉਹੀ ਨਾ, ਹੁਣ ਦੇਖੋ ਮੇਰੇ ਵਿਆਹ ਤੇ ਕਿੰਨੇ ਪੈਸਾ ਲਾਇਆ ਭਾਬ ਭਾਜ- ਅਹ ਵੀਰ ਜੀ ਨੇ ਲਾਇਆ ਨਾ।
ਹੂੰ ਹੂੰ।
ਹੁਣ ਪਤਾ ਤੇ ਹੈ ਹੀ ਹੈ ਭਾਬੀ ਨੂੰ ਕਿ ਪੈਸਾ ਲੱਗਾ ਏ, ਹੌਲੀ ਹੌਲੀ ਹਨਾ ਚਲੋ ਉਹਨਾਂ ਦਾ ਉਤਰਨਾ। ਤੇ ਉਹਦੇ ਕਹਿੰਦਾ ਗੱਡੀ ਲੈ ਕੇ ਦੋ, ਕਹਿੰਦਾ ਮੈਂ ਟਿਊਸ਼ਨ ਹੀ ਨਹੀਂ ਜਾਣਾ ਗੱਡੀ ਤੋਂ ਬਿਨਾਂ।
ਲੈ ਦੱਸ,
ਹੋਰ ਕੀ ਆ।
ਗੱਡੀ ਲੈਣ ਵਾਲੀ ਹਜੇ ਹੋ ਗਈ, ਉਹਦੀ ਉਮਰ ਹੋ ਗਈ ਆ।
ਮੈਂ ਤੇ ਕਿਹਾ, ਮੰਮੀ ਦੱਸਣ ਦੇ ਸੀ, ਮੰਮੀ ਕਹਿੰਦੇ ਦੱਸ ਕੀ ਏ? ਫਿਰ ਪ- ਵੀਰ ਜੀ ਨੂੰ ਕਿਹਾ ਹੋਣਾ ਭਾਬੀ ਨੇ, ਤੇ ਵੀਰ ਜੀ ਅੱਗੇ ਕਹਿੰਦੇ ਕਿ ਇਹਨੂੰ ਕਿ ਸਾਈਕਲ ਤੇ ਜਾਣਾ ਜਾਵੇ, ਮੋਟਰਸਾਈਕਲ ਤੇ ਜਾਣਾ ਮੋਟਰਸਾਈਕਲ ਤੇ ਜਾਵੇ, ਪਰ ਗੱਡੀ ਨਹੀਂ ਮਿਲਣੀ।
ਹੂੰ।
ਹੁਣ ਤੁਹਾਡੇ ਸਾਹਮਣੇ ਵਿਆਹ ਤੇ ਇੰਨਾ ਖਰਚਾ ਲਾਇਆ ਤੇ ਗੱਡੀਆਂ ਜੋਗੇ ਪੈਸੇ ਕਿੱਥੋਂ ਲਿਆਉਣੇ ਆ? ਅੱਜ ਕੱਲ੍ਹ ਦੇ ਨਿਆਣੇ ਨਾ ਮੰਨਦੇ ਨਹੀਂ ਹੈਗੇ, ਬਸ ਨਾ ਆਪਣੀਆਂ ਜਿੱਦਾਂ ਕਰਦੇ ਆ।
ਯਾਰ ਤੇਰੀ ਗੱਲ ਵੀ ਠੀਕ ਆ, ਪਰ ਆਪਾਂ ਨਾ ਅਸਲ 'ਚ ਵੇਖ ਵਿਖਾਵਾ ਜ਼ਿਆਦਾ ਕਰ ਲੈਂਦੇ ਆ, ਉਹਦੇ ਚੱਕਰ 'ਚ ਹੀ ਆਪਾਂ ਮਰੇ ਜਾਂਦੇ ਆ।
ਉਹੀ ਤੇ ਚੀਜ਼ ਹੋ ਜਾਂਦੀ ਹੈ। ਉਹੀ ਤੇ ਗੱਲ ਆ। ਹੁਣ ਆਪਣਾ ਕਰਨ ਵੀ ਤੇ ਹੈ ਹੀ ਆ, ਬੁਲਟ ਦੀ ਜਿੱਦ ਕੀਤੀ ਸੀ ਉਹਨੇ ਵੀ।
ਉਹ ਆਹੋ, ਉਹ ਤੇ ਗੱਲ ਹੈ ਵਾ।
ਬਸ ਜੇ ਜਿੱਦਾਂ ਉਹਨੇ ਬੁਲਟ ਦੀ ਜਿੱਦ ਕਰ ਲਈ, ਉਦਾਂ ਉਹਦੇ ਨੇ ਕਰ ਲਈ, ਗੱਡੀ ਦੀ ਜਿੱਦ ਕਰ ਲਈ।
ਯਾਰ ਬੁਲਟ 'ਚ ਤੇ ਗੱਡੀ 'ਚ ਫਰਕ ਵੀ ਹੈਗਾ।
ਹੂੰ, ਇਸ ਗੱਲੋਂ ਨਾ।
ਸਸਤਾ ਤੇ ਵੀ ਨਹੀਂ ਆਇਆ ਯਾਰ ਵੇਖਿਆ ਜਾਵੇ।
ਉਹੀ ਤੇ ਗੱਲ ਆ, ਪਰ ਹੁਣ ਕੀ ਕਰਨਾ। ਇਸੇ ਗੱਲ ਦੇ ਨਾ ਭਾਬੀ ਨੂੰ ਚੜਿਆ ਸੀ ਪਾਰਾ, ਉਹਨਾਂ ਮੇਰੇ ਨਾਲ ਨਾ ਥੋੜਾ ਵਤੀਰਾ ਨਹੀਂ ਸਹੀ ਰੱਖਿਆ ਯਾਰ।
ਹੂੰ ਹੂੰ।
ਉਹ ਰਹਿਣਾ ਹੀ ਆ ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਹਾਲਾਤ ਨਹੀਂ ਠੀਕ ਹੁੰਦੇ ਕਰਦੇ ਏਦਾਂ ਰਹਿਣਾ।
ਮੈਨੂੰ ਨਾ ਹੋਰ ਗੱਲ ਕੋਈ ਨਹੀਂ ਆ। ਪਤਾ ਕੀ ਗੱਲ ਆ Lakhbir, ਹੋਰ ਗੱਲ ਕੋਈ ਨਹੀਂ ਆ, ਮੇਰੇ ਤੇ ਪੇਕੇ ਆ, ਮੈਂ ਤੇ ਜਾਣਾ ਹੀ ਆ, ਪਰ ਜਦੋਂ ਅੱਗੇ ਕੋਈ ਏਦਾਂ ਦਾ ਵਤੀਰਾ ਕਰੇ ਨਾ, ਫਿਰ ਜੀ ਨਹੀਂ ਕਰਦਾ ਯਾਰ, ਫਿਰ ਜੀ ਕਰਦਾ ਕਿ ਚੱਲ ਆਪਣੇ ਘਰ ਹੀ ਚੱਲ ਜਾਈਏ ਹਨਾ।
ਹੂੰ ਹੂੰ।
ਇਹੀ ਕੋਈ ਹੱਸ ਕੇ ਬੋਲੇ ਤੇ ਫਿਰ ਕਿਉਂ ਨੀ ਮਨ ਲੱਗਣਾ। ਮੰਮੀ ਹੈਗੇ ਆ, ਮੰਮੀ ਬੋਲਦੇ ਆ, ਪਰ ਹਰ ਵੇਲੇ ਮੰਮੀ ਦੇ ਨੀ ਨਾ ਲਾਗੇ ਰਹਿੰਦੇ, ਕਈ ਵਾਰ ਮੰਮੀ ਨੂੰ ਕਿਤੇ ਜਾਣਾ ਵੀ ਪੈਂਦਾ ਹੈ।
ਉਹ ਨਾਲੇ ਇੰਨੇ ਦਿਨ ਨਹੀਂ ਰਿਹਾ ਸਰਦਾ ਹੁੰਦਾ, ਕਈ ਵਾਰੀ ਕੰਮ ਨੂੰ ਲੈ ਕੇ ਵੀ ਚਿਕ ਚਿਕ ਹੁੰਦੀ ਰਹਿੰਦੀ ਆ।
ਉਹੀ ਤੇ ਗੱਲ ਹੈ, ਹੁਣ ਤੁਹਾਡੇ ਸਾਹਮਣੇ ਮੰਮੀ ਸਾਰਾ ਹੀ ਕੰਮ ਕਰਦੇ ਆ, ਭਾਬੀ ਨੂੰ ਕੋਈ ਇੰਨਾ ਕੰਮ ਨਹੀਂ ਪੈਂਦਾ, ਪਰ ਫਿਰ ਵੀ ਕੀ ਕਰਨਾ।
ਜ਼ਰੂਰੀ ਨਹੀਂ ਕਿ ਇਕੱਲੇ ਪੈਸੇ ਦੀ ਸੁਣਵਾਈ ਹੁੰਦੀ ਆ। ਮੈਂ ਉਹ ਕਹਿਣਾ, ਮੈਂ ਜ਼ਰੂਰੀ ਨਹੀਂ ਕਿ ਪੈਸੇ ਦੀ ਸੁਣਵਾਈ ਹੁੰਦੀ ਆ, ਕੰਮ ਦੀ ਵੀ ਹੁੰਦੀ ਹੋਣੀ ਵੀ ਆ ਕੇ ਇੱਥੇ ਬਹਿ ਗਈ ਹੈ ਵਿਹਲੀ,
ਹੂੰ। ਹਾਂਜੀ, ਉਹ ਤੇ ਹੈ। ਹੋ ਸਕਦਾ, ਪਰ ਨਹੀਂ, ਜੇ ਮੈਂ ਗਈ ਆ ਨਾ, ਮੈਂ ਨਾਲ ਹੋ ਕੇ ਭਾਬੀ ਦੇ ਸਾਰੇ ਕੰਮ ਕਰਾਏ ਆ।
ਇਹ ਵੀ ਗੱਲ ਹੋਣੀ ਹੈ।
ਇੱਕ ਦਿਨ ਕਹਿੰਦੀ ਸੀ ਕਿ ਮੈਨੂੰ ਬੁਖਾਰ ਆ ਤੇ ਤੂੰ ਰੋਟੀ ਬਣਾ, ਮੈਂ ਰੋਟੀ ਬਣਾਈ, ਸਾਰਾ ਕੁਛ ਹੀ ਕੀਤਾ, ਪਰ ਉਹਦਾ ਨਾ ਸੁਭਾਅ ਨਹੀਂ ਬਦਲਦਾ।
ਉਹ ਚੱਲ ਕੋਈ ਗੱਲ ਨਹੀਂ, ਬਦਲਦਾ ਤਾਂ ਨਹੀਂ ਸਹੀ, ਆਪੇ ਇੱਕ ਅੱਧਾ ਦਿਨ ਆਊਗਾ, ਇਹੋ ਜਿਹਾ ਟਾਈਮ ਆਊਗਾ ਜਦੋਂ ਹੋਊਗਾ ਉਹਨੂੰ ਅਹਿਸਾਸ।
ਮੈਂ ਸੋਚਦੀ ਆ, ਲੋਕੀ ਸੱਚੀ ਕਹਿੰਦੇ ਹੁੰਦੇ ਨਾ ਪੇਕੇ ਹੁੰਦੇ ਮਾਵਾਂ ਨਾਲ। ਹੁਣ ਜਦੋਂ ਤੱਕ ਮੰਮੀ ਆ, ਮੈਂ ਜਾਂਦੀ ਆ, ਜਦੋਂ ਮੰਮੀ ਨੂੰ ਕੋਈ ਏਦਾਂ ਦੀ ਗੱਲ ਹੋ ਜੇ ਹਨਾ, ਬ- ਰੱਬ ਕਰੇ ਨਾ ਹੋਵੇ, ਫਿਰ ਭਾਬੀ ਨਾਲ ਕਿੱਦਾਂ ਰਹੂੰਗੀ ਦੱਸੋ? ਜੇ ਮੈਂ ਜਾਊਂਗੀ ਵੀ, ਅੱਗੇ ਮਿਲਣੀ ਤੇ ਭਾਬੀ ਹੈ, ਵੀਰ ਜੀ ਕਦੀ ਘਰ ਹੁੰਦੇ, ਕਦੀ ਕੰਮ ਤੇ ਹੁੰਦੇ ਆ।
ਹੂੰ।
ਉਹ ਬੜਾ ਫਿਰ ਮੈਂ ਸੋਚਦੀ ਆ ਕਈ ਵਾਰ, ਫਿਰ ਮੈਂ ਸੋਚਦੀ ਆ ਯਾਰ ਲੋਕਾਂ ਨੇ ਐਵੇਂ ਥੋੜਾ ਗੱਲ ਬਣਾਈ ਹੈ ਕਿ ਪੇਕੇ ਹੁੰਦੇ ਮਾਵਾਂ ਨਾਲ।
ਉਹ ਤੇ ਗੱਲ ਤੇਰੀ ਠੀਕ ਹੈ, ਬਿਲਕੁਲ ਸਹੀ ਗੱਲ ਆ। ਚੱਲ ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲਈ ਜਾ ਵਾਧੂ ਦੀ, ਕੋਈ ਗੱਲ ਨਹੀਂ। ਤੇ ਨਾਲ ਮੇਰੀ ਗੱਲ ਸੁਣ, ਉਹ ਕੱਲ ਆਏ ਸੀ ਬੱਚੇ ਨਾਲੇ।
ਹਾਂਜੀ। ਅੱਛਾ, ਟਿਊਸ਼ਨ ਤੇ ਪੁੱਛ ਕੇ ਗਿਆ?
ਹਾਂ, ਕੱਲ ਤੋਂ ਸਟਾਰਟ ਹੋ ਜਾਣੀ ਆ, ਕੱਲ ਤੋਂ ਉਹਨਾਂ ਨੇ ਆਉਣਾ ਸ਼ੁਰੂ ਕਰ ਦੇਣਾ।
ਠੀਕ ਆ, ਚਲੋ ਠੀਕ ਆ ਫਿਰ ਤੇ ਵਧੀਆ।
ਹਾਂ, ਤੇ ਮੈਂ ਸਵੇਰੇ ਸਵੇਰੇ ਦਫ਼ਤਰ ਖੋਲ ਦਿਆ ਕਰੂੰਗਾ।
ਚਲੋ ਏਦਾਂ ਕਰ ਲਿਆ ਕਰੋ।
ਹਾਂ, ਤੇ ਬਾਅਦ ਚ ਤੂੰ ਚੱਲ ਜਾ ਕਰੀ ਦੁਪਹਿਰ ਦੇ ਟਾਈਮ ਤੇ।
ਆਹੋ, ਮੈਨੂੰ ਤੁਸੀਂ ਛੱਡਿਆ ਆਇਆ ਕਰੋ, ਫਿਰ ਬਾਅਦ ਚ ਲੈਣ ਆ ਜਾਇਆ ਕਰੋ, ਕਿਉਂਕਿ ਸ਼ਾਮ ਨੂੰ ਟਿਊਸ਼ਨ ਹੈ ਤੇ ਹਨੇਰਾ ਝੱਟ ਹੋ ਜਾਂਦਾ, ਤੁਹਾਨੂੰ ਪਤਾ ਸਿਆਲ ਦਾ ਦਿਨ ਆ, ਤੇ ਫਿਰ ਤਾਂ ਕਰਕੇ।
ਚੱਲ ਵੇਖ ਲਈ, ਕੋਈ ਗੱਲ ਨਹੀਂ। ਚੱਲ ਕੋਈ ਗੱਲ ਨਹੀਂ, ਬੈਠ ਤੂੰ, ਛੱਡ ਆਇਆ ਕਰੂੰਗਾ ਬਾਅਦ ਚ, ਮੈਂ ਲੈ ਵੀ ਆਇਆ ਕਰੂੰਗਾ।
ਠੀਕ ਆ। ਚਲੋ ਠੀਕ ਆ, ਕੋਈ ਨੀ।
ਠੀਕ।
ਚੱਲ ਇਹਨਾਂ ਨਾਲ ਗੱਲ ਕਰਕੇ ਨਾ ਮਨ ਵੀ ਥੋੜਾ ਹਲਕਾ ਹੋ ਹੀ ਗਿਆ ਹੈ। ਉਹੀ ਨਾ ਭਾਬੀ ਦੀਆਂ ਗੱਲਾਂ ਹੀ ਸੋਚਣ ਚੱਲ ਕੀ ਕਰਨਾ ਸੋਚ ਕੇ ਵੀ, ਟਿਊਸ਼ਨ ਵਾਲੇ ਬੱਚੇ ਕਹਿੰਦੇ ਆਏ ਆ, ਏਦਾਂ ਕਰਦੀ ਆ, ਆਪਣੀ ਕੋਈ ਪ੍ਰੈਪਰੇਸ਼ਨ ਕਰ ਲੈਂਦੀ ਆ, ਫਿਰ ਵੀ ਬੜੇ ਦਿਨ ਚਿਰਾਂ ਬਾਅਦ ਪੜ੍ਹਾਉਣਾ ਹੈ ਤੇ ਫਿਰ ਕੁਛ ਤੇ ਚਾਹੀਦਾ ਹੀ ਨਾ ਪ੍ਰੈਪਰੇਸ਼ਨ। ਨਾਲ ਮੰਮੀ ਵੇਖਾਂ ਕਿੱਥੇ ਨੇ, ਮੰਮੀ ਤੇ ਮਿਲੇ ਹੀ ਨਹੀਂ ਮੈਨੂੰ।